ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਹੈ ਜੀ ਆਪਣੇ chouhan dairy farm ਤੇ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਇਆ ਤੁਹਾਡੇ ਲਈ ਤਿੰਨ ਮੋਹਰਾ ਨਸਲ ਦੀਆਂ ਕੱਟੀਆਂ ਜੀ, ਸੇਲ ਕੀਤੀਆਂ ਹੋਈਆਂ ਵੀਰ ਨੇ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜੀਆਂ ਨੇ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਦਿੱਤਾ ਹੋਇਆ, ਨੋਟ ਕਰ ਸਕਦੇ ਹੋ ਜੀ, 8727910712। ਹਾਂਜੀ, ਤਿੰਨੋਂ ਕੱਟੀਆਂ ਸੇਲ ਨੇ। ਇੱਕ ਹੈਗੀ ਆ ਮੋਹਰਾ ਨਸਲ ਦੀ 14 ਮਹੀਨਿਆਂ ਦੀ, ਇੱਕ 13 ਮਹੀਨਿਆਂ ਦੀ ਤੇ ਇੱਕ ਮੀਣੀ ਕੱਟੀ ਹੈ ਜੀ ਮੋਹਰਾ ਨਸਲ ਦੀ, ਉਹ ਵੀ 1 ਸਾਲ ਦੀ। ਤਿੰਨੋਂ ਕੱਟੀਆਂ ਸੇਲ ਹੈ ਜੀ, ਮੁੱਲ ਫੋਨ ਤੇ ਹੈ। ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵੀਰ ਦਾ, 8727910712। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਜਾਨਵਰ ਜਾਂ ਖੇਤੀਬਾੜੀ ਸੰਬੰਧਿਤ ਸੰਦਾਂ ਦੀ ਵੀਡੀਓ ਸਾਡੇ YouTube channel ਜਾਂ Facebook page, Insta ID ਤੇ ਪਾਉਣੀ ਚਾਹੁੰਦੇ ਹੋ, ਜੋ ਕਿ chouhan dairy farm ਦੇ ਨਾਮ ਤੇ ਹੈ ਜੀ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ 600 ਪੂਰਾ 6724360, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ, ਪੇਜ, ਇੰਸਟਾ ਆਈਡੀ ਜ਼ਰੂਰ ਫੋਲੋ ਕਰਿਓ, ਸਬਸਕ੍ਰਾਈਬ ਕਰਿਓ ਜੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਧੰਨਵਾਦ ਜੀ।